ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਆਪਣੇ YouTube channel Babbu dairy farm ਦੇ ਵਿੱਚ। ਕਿਸਾਨ ਦੋਸਤੋ, ਅੱਜ ਤੁਹਾਨੂੰ ਦੱਸਾਂਗੇ ਫੀਡ ਫਾਰਮੂਲਾ। ਜਿਵੇਂ ਕਿ ਹੁਣ ਸਰਦੀਆਂ ਦਾ ਮੌਸਮ ਸਟਾਰਟ ਹੋ ਗਿਆ ਤੇ ਸਰਦੀਆਂ ਦੇ ਵਿੱਚ ਆਪਣੇ ਪਸ਼ੂ ਆ ਕਿ ਦੁੱਧ ਘਟ ਜਾਂਦੇ ਆ, ਤੇ ਤੁਹਾਨੂੰ ਜਿਹੜੀ ਇਹ ਫੀਡ ਫਾਰਮੂਲਾ ਦੱਸਣਾਗੇ ਅੱਜ, ਤੇ ਇਹਦੇ ਨਾਲ ਤੁਹਾਡਾ ਪਸ਼ੂ ਸਰਦੀਆਂ ਦੇ ਵਿੱਚ ਦੁੱਧ ਵੀ ਨਹੀਂ ਘਟਦਾ ਹੈਗਾ ਤੇ ਟੈਂਪਰੇਚਰ ਵੀ ਪਸ਼ੂ ਦਾ ਤੁਹਾਡੇ ਦਾ ਲੋ ਨਹੀਂ ਹੁੰਦਾ, ਕਿਸੇ ਵੀ ਤਰ੍ਹਾਂ ਦੀ ਦਿੱਕਤ ਨਹੀਂ ਆਊਗੀ ਜੇ ਤੁਸੀਂ ਇਹ ਫੀਡ ਪਾਓਗੇ। ਤੇ ਅੱਜ ਤੁਹਾਨੂੰ ਦੱਸਦੇ ਹਾਂ ਆਪਾਂ ਕੀ ਕੀ ਚੀਜ਼ਾਂ ਲੈਣੀਆਂ, ਕਦੋਂ ਪਸ਼ੂ ਨੂੰ ਪਾਉਣੀਆਂ, ਸਾਰੀ ਜਾਣਕਾਰੀ ਦੇਵਾਂਗੇ ਤੇ ਬਣੇ ਰਹੋ ਵੀਡੀਓ ਦੇ ਐਂਡ ਤੱਕ। ਜਿਹੜੇ ਵੀ ਭਰਾ ਆਪਣੇ YouTube channel ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਹੀ ਲੱਗਦਾ ਬੈਲ ਦਾ ਬਟਨ ਨੂੰ ਕਰ ਲਿਓ ਪ੍ਰੈਸ। ਇਸੇ ਤਰ੍ਹਾਂ ਆਪਾਂ ਜਾਣਕਾਰੀ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ। ਕਿਸਾਨ ਦੋਸਤੋ, ਆਪਾਂ ਇਹ ਜਿਹੜੀਆਂ ਚੀਜ਼ਾਂ ਲੈਣੀਆਂ, ਇਹ ਤੁਹਾਨੂੰ ਪੰਸਾਰੀ ਦੀ ਦੁਕਾਨ ਤੋਂ ਮਿਲ ਜਾਣੀਆਂ ਤੇ ਤੁਸੀਂ ਜੇ ਇਹ ਚੀਜ਼ਾਂ ਨੂੰ ਆਪ ਵੀ ਪੀਸ ਸਕਦੇ ਹੋ ਤਾਂ ਫਿਰ ਵੀ ਠੀਕ ਆ, ਨਹੀਂ ਤੁਸੀਂ ਫੀਡ ਫੈਕਟਰੀ ਦੇ ਵਿੱਚੋਂ ਲਿਜਾ ਕੇ ਇਹ ਸਾਰੀਆਂ ਚੀਜ਼ਾਂ ਲਿਜਾ ਕੇ ਤੇ ਪੀਸ ਸਕਦੇ ਹੋ। ਤੇ ਫਿਰ ਤੁਹਾਨੂੰ ਡੋਜ਼ ਵੀ ਦੱਸਾਂਗੇ ਕਿੰਨੀ ਦੇਣੀ ਆ। ਤੇ ਇਹਦੇ ਵਿੱਚ ਤੁਸੀਂ ਚਾਰ ਪੰਜ ਚੀਜ਼ਾਂ ਜਿਹੜੀਆਂ ਪਾਉਣੀਆਂ, ਅਨਾਜ ਪਾਉਣੇ ਆ ਤੇ ਜਿਵੇਂ ਕਿ ਨੰਬਰ 1 ਤੇ ਮੱਕੀ ਜਾਂ ਬਾਜਰਾ ਪਾਉਣਾ 30 ਕਿਲੋ, ਮੇਥੀ ਪਾਉਣੀ ਹੈ 5 ਕਿਲੋ, ਤਾਰਾ ਮੀਰਾ ਪਾਉਣਾ 5 ਕਿਲੋ, ਛੋਲਿਆਂ ਦੀ ਚੂਰੀ ਪਾਉਣੀ ਹੈ 13 ਕਿਲੋ, ਸਰੋਂ ਦੀ ਖਲ ਪਾਉਣੀ ਆ 25 ਕਿਲੋ, ਚੌਕਰ ਕਣਕ ਦਾ ਪਾਉਣਾ 15 ਕਿਲੋ, ਹਲਦੀ 500 ਗ੍ਰਾਮ, ਸਤਾਵਰ 500 ਗ੍ਰਾਮ, ਅਸ਼ਵਗੰਧਾ 500 ਗ੍ਰਾਮ, ਗੁੜ 2.5 ਕਿਲੋ, ਨਮਕ ਕਿਲੋ ਤੇ ਮਿਨਰਲ ਮਿਕਸਚਰ ਪਾਉਣਾ 2 ਕਿਲੋ। ਇਹ ਜਿੰਨੀਆਂ ਵੀ ਚੀਜ਼ਾਂ ਤੁਹਾਨੂੰ ਦੱਸੀਆਂ, ਤੁਸੀਂ ਫੀਡ ਫੈਕਟਰੀ ਦੇ ਵਿੱਚੋਂ ਵੀ ਤੁਹਾਨੂੰ ਮਿਲ ਜਾਣੀਆਂ। ਜੇ ਤੁਸੀਂ ਆਪਦੀ ਤਸੱਲੀ ਤੇ ਕਿਤੇ ਬਾਹਰੋਂ ਖਰੀਦਣੀਆਂ ਚਾਹੁੰਦੇ ਹੋ ਤਾਂ ਬਾਹਰੋਂ ਵੀ ਖਰੀਦ ਲਿਓ। ਤੇ ਇਹਦੇ ਵਿੱਚ ਜਿੰਨੀਆਂ ਚੀਜ਼ਾਂ ਆਈਆਂ, ਇਹ ਦੁੱਧ ਨੂੰ ਵੀ ਵਧਾਉਣਗੀਆਂ, ਫੈਟ ਵੀ ਵਧਾਉਣਗੀਆਂ ਤੇ ਤੁਹਾਡੇ ਪਸ਼ੂ ਨੂੰ ਠੰਡ ਆ ਜਿਹੜੀ ਉਹ ਵੀ ਨਹੀਂ ਲੱਗੂਗੀ। ਤੇ ਇਹਦੇ ਬਹੁਤ ਫਾਇਦੇ ਆ। ਜਿਹੜਾ ਸੱਜਰ ਸੂਆ ਵਾ ਪਸ਼ੂ ਆ, ਤੁਸੀਂ ਉਹਨੂੰ 2 ਕਿਲੋ ਸੁਬਾਹ, 2 ਕਿਲੋ ਸ਼ਾਮ ਨੂੰ ਪਾਉਣੀ ਆ ਤੇ 4 ਕਿਲੋ ਪਾਉਣੀ ਆ ਫੀਡ। ਜੇ ਤੁਹਾਡਾ ਪਸ਼ੂ ਦੁੱਧ ਜ਼ਿਆਦਾ ਦਿੰਦਾ ਤਾਂ ਤੁਸੀਂ ਦੁੱਧ ਦੇ ਹਿਸਾਬ ਦੇ ਨਾਲ ਤੁਸੀਂ ਫੀਡ ਇਹ ਜ਼ਿਆਦਾ ਪਾਉਣੀ ਆ। ਤੇ ਨਾਲ ਜਿਹੜੀ ਡੀਵਾਰਮਿੰਗ ਤੁਸੀਂ ਪਸ਼ੂ ਦੀ ਜ਼ਰੂਰ ਕਰਨੀ ਆ। ਜੇ ਤੁਹਾਡਾ ਪਸ਼ੂ ਸੱਜਰ ਸੂਇਆ ਵਾ, ਉਹਨੂੰ 20-21 ਦਿਨ ਹੋ ਗਏ ਤਾਂ ਉਹਦੇ ਡੀਵਾਰਮਿੰਗ ਜ਼ਰੂਰ ਕਰਿਓ। ਡੀਵਾਰਮਿੰਗ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਇਹ ਜਿਹੜੀ ਫੀਡ ਸਟਾਰਟ ਕਰਿਓ, ਤੁਹਾਨੂੰ ਰਿਜ਼ਲਟ ਆ ਜਿਹੜਾ 100% ਮਿਲੂਗਾ। ਤੇ ਵੀਡੀਓ ਵਧੀਆ ਲੱਗੀ ਤਾਂ ਹੋਰ ਵੀ ਭਰਾਵਾਂ ਦੇ ਨਾਲ ਇਹ ਸ਼ੇਅਰ ਕਰਿਓ, ਕਿਉਂਕਿ ਇਹ ਨੁਕਤਾ ਜਿਹੜਾ ਬਹੁਤ ਹੀ ਵਧੀਆ ਨੁਕਤਾ ਹੈਗਾ ਤੇ ਦੁੱਧ ਫੁੱਲ ਵਧਾਊਗਾ ਤੁਹਾਡੇ ਪਸ਼ੂ ਦਾ, ਜਿੰਨੀ ਵੀ ਕਪੈਸਿਟੀ ਆ ਦੁੱਧ ਦੇਣ ਦੀ। ਤੇ ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।